ਬੇਸ਼ੱਕ ਅੱਜ ਬਜਟ ਪੇਸ਼ ਹੋਣ ਜਾ ਰਿਹਾ ਹੈ, ਪਰ ਇਸ ਬਜਟ ਸੈਸ਼ਨ ਦੇ ਵਿੱਚ ਦੇਖਣਾ ਹੋਵੇਗਾ ਕੀ ਮਹਿੰਗਾ ਤੇ ਕੀ ਸਸਤਾ ਹੋਣ ਜਾ ਰਿਹਾ। ਪਰ ਇਸ ਤੋਂ ਪਹਿਲਾਂ ਤੁਹਾਨੂੰ ਸੋਨੇ ਤੇ ਚਾਂਦੀ ਦੇ ਰੇਟਾਂ ਦੇ ਉੱਤੇ ਭਾਅ ਦੱਸ ਦਈਏ ਕਿ ਹੁਣ ਵੱਡਾ ਗ੍ਰਾਫ ਡਿੱਗਿਆ ਹੋਇਆ ਨਜ਼ਰ ਆ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਰੇਟਾਂ ਦੇ ਵਿੱਚ ਘਾਟਾ ਪਿਆ ਹੈ ਤੇ ਜਿਸ ਦੇ ਵਿੱਚ ਹੁਣ ਤੁਹਾਨੂੰ ਦੱਸ ਦਈਏ ਕਿ ਸੋਨਾ ਅਤੇ ਚਾਂਦੀ ਦੇ ਜਿਹੜੇ ਕਿ ਭਾਅ ਉਹ ਸਸਤੇ ਹੋ ਗਏ ਨੇ। ਤਾਂ ਜਿਸ ਤੋਂ ਲੈ ਕੇ ਸਭ ਤੋਂ ਵੱਡੀ ਖਬਰ ਆ, ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਬਜਟ ਪੇਸ਼ ਥੋੜੇ ਸਮੇਂ ਦੇ ਵਿੱਚ ਸ਼ੁਰੂ ਹੋ ਜਾਵੇਗਾ, ਪਰ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸੋਨੇ ਅਤੇ ਚਾਂਦੀ ਦੇ ਰੇਟਾਂ ਨੂੰ ਲੈ ਕੇ ਭਾਅ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਦੱਸ ਦਈਏ ਕਿ ਅੱਜ ਘਰੇਲੂ ਫਿਊਚਰ ਮਾਰਕੀਟ ਦੇ ਵਿੱਚ ਐਤਵਾਰ ਵਾਲੇ ਦਿਨ ਯਾਨੀ ਕਿ 1 ਫਰਵਰੀ ਨੂੰ ਸੋਨੇ ਦੀਆਂ ਕੀਮਤਾਂ ਦੇ ਵਿੱਚ ਕਾਫੀ ਕਟੌਤੀ ਦੇਖਣ ਨੂੰ ਮਿਲੀ ਹੈ ਤੇ ਉੱਥੇ ਹੀ MCX ਤੇ 5 ਫਰਵਰੀ 2026 ਦੇ ਫਿਊਚਰ ਵਾਲਾ ਸੋਨਾ ਜਿਹੜਾ ਕਿ 1,45,164 ਰੁਪਏ ਤੇ ਓਪਨ ਹੋਇਆ ਹੈ ਤੇ ਇਸ ਦੇ ਆਖਰੀ ਕਾਰੋਬਾਰੀ ਦਿਨ MCX ਤੇ ਸੋਨਾ 1,49,653 ਰੁਪਏ ਤੇ ਟ੍ਰੈਂਡ ਕਰਦੇ ਹੋਏ ਬੰਦ ਹੋਇਆ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਸਵਾਲ ਕਈ ਬਣਦੇ ਹੋਏ ਨਜ਼ਰ ਆਏ ਸੀ ਤੇ ਜਿਸ ਤੋਂ ਬਾਅਦ ਉੱਥੇ ਹੀ ਜਿਹੜਾ ਕਿ ਮਹਿੰਗਾਈ ਨੂੰ ਦੇਖਦੇ ਹੋਏ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਕਾਫੀ ਜਿਹੜਾ ਕਿ ਭਾਰੀ ਮਾਤਰਾ ਦੇ ਵਿੱਚ ਵਧਿਆ ਸੀ, ਤਾਂ ਜਿਸ ਦੇ ਵਿੱਚ ਕਈ ਰੇਟ ਵੀ ਜਿਹੜੇ ਕਿ ਸਾਹਮਣੇ ਆਏ। ਤੇ ਮੁੰਬਈ ਅਤੇ ਚੇਨਈ ਦੇ ਵਿੱਚ ਜਿਹੜਾ ਕਿ ਸੋਨੇ ਦਾ ਦਾਮ 10 ਗ੍ਰਾਮ ਪ੍ਰਤੀ ਸੀ, ਤਾਂ ਜਿਸ ਤੋਂ ਬਾਅਦ 24 ਕੈਰਟ ਜਿਹੜਾ ਕਿ 1,60,580 ਰੁਪਏ ਸੀ, ਤਾਂ 22 ਕੈਰਟ ਜਿਹੜਾ ਕਿ 1,47,200 ਰੁਪਏ ਸੀ। ਤਾਂ ਉੱਥੇ ਹੀ ਮੁੰਬਈ ਦੇ ਵਿੱਚ 18 ਕੈਰਟ ਜਿਹੜਾ ਕਿ 1,20,440 ਰੁਪਏ ਸੀ। ਤਾਂ ਚੇਨਈ ਦੇ ਵਿੱਚ ਗੱਲ ਕਰੀਏ ਤਾਂ 24 ਕੈਰਟ 1,62,550 ਰੁਪਏ ਤੇ 22 ਕੈਰਟ 1,49,000 ਰੁਪਏ, ਤਾਂ 18 ਕੈਰਟ 1,28,000 ਰੁਪਏ। ਤੇ ਕੋਲਕਾਤਾ ਤੇ ਅਹਿਮਦਾਬਾਦ ਦੇ ਵਿੱਚ ਸੋਨੇ ਦੇ ਜਿਹੜੇ ਦਾਮ ਆ ਉਹਨਾਂ ਨੂੰ ਲੈ ਕੇ ਗੱਲ ਕਰੀਏ ਤਾਂ 24 ਕੈਰਟ ਯਾਨੀ ਕਿ 1,60,580 ਰੁਪਏ, 22 ਕੈਰਟ ਦੀ ਗੱਲ ਕਰੀਏ ਤਾਂ 1,47,200 ਰੁਪਏ, 18 ਕੈਰਟ 1,20,440 ਰੁਪਏ। ਤੇ ਅਹਿਮਦਾਬਾਦ ਦੇ ਵਿੱਚ ਗੱਲ ਕਰਦੇ ਆ ਤਾਂ ਉੱਥੇ ਹੀ 24 ਕੈਰਟ ਹੋਈ ਸੀ 1,60,630 ਰੁਪਏ, 22 ਕੈਰਟ ਸੀ ਤਾਂ 1,47,250 ਰੁਪਏ, 18 ਕੈਰਟ 1,20,490 ਰੁਪਏ। ਤੇ ਉੱਥੇ ਲਖਨਊ, ਪਟਨਾ ਤੇ ਹੈਦਰਾਬਾਦ ਦੇ ਵਿੱਚ ਸੋਨੇ ਦੇ ਦਾਮ ਨੂੰ ਲੈ ਕੇ ਦੇਖਿਆ ਜਾਵੇ ਤਾਂ ਲਖਨਊ ਦੇ ਵਿੱਚ 24 ਕੈਰਟ 1,60,730 ਰੁਪਏ, 22 ਕੈਰਟ 1,47,350 ਰੁਪਏ ਤੇ 18 ਕੈਰਟ 1,20,590 ਰੁਪਏ। ਤੇ ਪਟਨਾ ਦੇ ਵਿੱਚ ਗੱਲ ਕਰੀਏ ਤਾਂ 24 ਕੈਰਟ 1,60,630 ਰੁਪਏ ਤੇ 22 ਕੈਰਟ 1,47,250 ਰੁਪਏ, ਤਾਂ 18 ਕੈਰਟ 1 ਲੱਖ 20,490 ਰੁਪਏ ਤੇ ਹੈਦਰਾਬਾਦ ਦੇ ਵਿੱਚ 24 ਕੈਰਟ 1,60,580 ਰੁਪਏ। ਤਾਂ ਉੱਥੇ ਹੀ ਕਈ ਜਿਹੜੇ ਕਿ ਹੈਦਰਾਬਾਦ ਦੇ ਵਿੱਚ 22 ਕੈਰਟ ਦੀ ਗੱਲ ਕਰੀਏ ਤਾਂ 1,47,200 ਰੁਪਏ। ਤਾਂ ਉੱਥੇ ਹੀ ਹੁਣ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਕਾਫੀ ਘਟਾਅ ਆਇਆ। ਤੇ ਜੇਕਰ ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਅਜੇ ਕੀਮਤੀ ਧਾਤਾਂ ਖਰੀਦਣ ਦਾ ਯੋਜਨਾ ਬਣਾ ਰਹੇ ਹੋ ਤਾਂ ਆਪਣੇ ਸ਼ਹਿਰ ਦੇ ਤਾਜ਼ਾ ਭਾਅ ਨੂੰ ਜ਼ਰੂਰ ਜਾਣ ਲਿਓ, ਤੇ ਇਸ ਦੇ ਨਾਲ ਤੁਹਾਨੂੰ ਆਪਣੀ ਖਰੀਦਦਾਰੀ ਤੇ ਸਰਵੋਤਮ ਡੀਲ ਮਿਲ ਸਕਦੀ ਹੈ ਤੇ ਜਿਸ ਵੀ ਤਰ੍ਹਾਂ ਦਾ ਆਰਥਿਕ ਨੁਕਸਾਨ ਹੈ ਜਿਹੜਾ ਕਿ ਨਹੀਂ ਹੋਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੁਣ ਜਿਹੜਾ ਕਿ ਘਰੇਲੂ ਫਿਊਚਰ ਮਾਰਕੀਟ ਦੇ ਵਿੱਚ ਐਤਵਾਰ ਨੂੰ ਜਿਹੜਾ ਕਿ 1 ਫਰਵਰੀ ਨੂੰ ਸੋਨੇ ਦੀਆਂ ਕੀਮਤਾਂ ਦੇ ਵਿੱਚ ਕਾਫੀ ਹੁਣ ਕਟੌਤੀ ਦੇਖਣ ਨੂੰ ਮਿਲ ਰਹੀ ਹੈ ਅਤੇ ਉੱਥੇ ਹੀ ਜਿਹੜਾ ਕਿ ਸੋਨੇ ਦੀਆਂ ਕੀਮਤਾਂ ਦੇ ਵਿੱਚ ਵੀ ਕਾਫੀ ਕਟੌਤੀ ਦੇਖਣ ਨੂੰ ਮਿਲੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ MCX ਤੇ 5 ਫਰਵਰੀ ਨੂੰ 2026 ਦੇ ਫਿਊਚਰ ਵਾਲਾ ਜਿਹੜਾ ਕਿ ਸੋਨਾ 1,45,164 ਰੁਪਏ ਪ੍ਰਤੀ ਯਾਨੀ ਕਿ 10 ਗ੍ਰਾਮ ਤੇ ਓਪਨ ਹੋਇਆ, ਤੇ ਇਸ ਦੇ ਆਖਰੀ ਕਾਰੋਬਾਰੀ ਦਿਨ ਜਿਹੜਾ ਕਿ MCX ਤੇ ਸੋਨਾ 1,49,653 ਰੁਪਏ ਤੇ ਟ੍ਰੈਂਡ ਦੇ ਉੱਤੇ ਬੰਦ ਹੋਇਆ। ਤੇ ਜਿਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਹੁਣ ਇਹ ਬਜਟ ਵਾਲੇ ਦਿਨ ਜਿਹੜਾ ਕਿ ਸੋਨੇ ਤੇ ਚਾਂਦੀ ਦੇ ਭਾਅ ਡਿੱਗੇ ਨੇ, ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਚਾਂਦੀ 27,000 ਤੇ ਸੋਨਾ 13,000 ਰੁਪਏ ਸਸਤਾ ਹੋਇਆ। ਤਾਂ ਦੱਸ ਦਈਏ ਕਿ 10 ਗ੍ਰਾਮ ਦੇ ਤਾਜ਼ਾ ਰੇਟ ਜਿਹੜੇ ਕਿ ਉਹਨਾਂ ਨੂੰ ਦੇਖਣ ਨੂੰ ਮਿਲ ਰਿਹਾ। ਤਾਂ ਉੱਥੇ ਹੀ ਹੁਣ ਬਜਟ ਤੋਂ ਪਹਿਲਾਂ ਅੱਜ ਦੇਖਣਾ ਹੋਵੇਗਾ ਕਿ ਕੀ ਮਹਿੰਗਾ ਤੇ ਕੀ ਸਸਤਾ ਹੁੰਦਾ ਹੈ, ਜਿਸ ਦੇ ਵਿੱਚ ਸਭ ਦੀਆਂ ਨਜ਼ਰਾਂ ਜਿਹੜੀਆਂ ਕਿ ਅੱਜ ਬਜਟ ਦੇ ਉੱਤੇ ਟਿਕੀਆਂ ਹੋਈਆਂ ਨਜ਼ਰ ਆ ਰਹੀਆਂ। ਹਾਲਾਂਕਿ ਫਰਵਰੀ ਦਾ ਜਿਹੜਾ ਚੜ੍ਹਦਾ ਮਹੀਨਾ, ਉਸ ਦੇ ਵਿੱਚ ਅੱਜ ਕਾਫੀ ਕੁਝ ਦੇਖਣ ਨੂੰ ਮਿਲ ਰਿਹਾ ਹੈ, ਤੇ ਜਿਸ ਦੇ ਵਿੱਚ ਸੋਨੇ ਤੇ ਚਾਂਦੀ ਦੇ ਭਾਅ ਨੂੰ ਲੈ ਕੇ ਵੀ ਸਭ ਦੀਆਂ ਨਜ਼ਰਾਂ ਜਿਹੜੀਆਂ ਕਿ ਟਿਕੀਆਂ ਹੋਈਆਂ ਨਜ਼ਰ ਆਉਣਗੀਆਂ।